ਖੁਰਾਕ ਨਾਲ ਸਰੀਰ ਨਹੀਂ ਤਕੜਾ ਹੁੰਦਾ। ਜੇ ਕਹੀਏ ਖੁਰਾਕ ਨਾਲ, ਇਹ ਅਣਭੋਲ ਮੱਤ ਕਹਿੰਦੀ ਹੈ, ਜ਼ਿਆਦਾ ਖੁਰਾਕ ਨਾਲ ਆਪਣਾ ਡਾਈਜੈਸਟ ਜਿਹੜਾ ਖਰਾਬ ਹੋ ਜਾਂਦਾ, ਇਨਸਾਨ ਛੇਤੀ ਡਿੱਗ ਪੈਂਦਾ।
ਹੂੰ। ਹੂੰ।
ਸਮਝਦੇ ਆ ਨਾ? ਇਹ ਤਾਂ ਸਮਝਣਾ ਦੀ ਚੀਜ਼ ਹੈ। ਜਿਹੜਾ ਮਾਈਂਡ ਸਮਝ ਗਿਆ ਪ੍ਰੋਪਰ, ਉਹ ਜਾਗ ਗਿਆ, ਉਹ ਬਹੁਤ ਤਾਕਤਵਰ ਹੋ ਜਾਂਦਾ।
ਹੂੰ।
ਮਨ ਦੀ ਦਲੇਰੀ ਜ਼ਿਆਦਾ ਚਾਹੀਦੀ ਹੈ। ਮੈਂ ਇਹ ਚੀਜ਼ਾਂ ਨੂੰ ਦਲੇਰੀ ਮੰਨਦਾ।
ਹੂੰ। ਹੂੰ।
ਸਿਹਤ ਪ੍ਰਤੀ ਬਹੁਤ ਗੌਰ ਕਰਨੀ, ਫਿਜ਼ੀਕਲ ਤੇ ਫਿੱਟ ਹੈ।
ਹੂੰ।
ਮੈਂ ਸਵੇਰ 2 ਵਜੇ ਉੱਠਦਾ ਹੁਣ।
ਅੱਛਾ ਜੀ।
2 ਵਜੇ ਉੱਠ ਕੇ ਤੇ ਮੈਂ ਘੱਟੋ ਘੱਟ ਵੀ 150 ਕਿਲੋਮੀਟਰ ਆਉਂਦਾ ਜਾਂਦਾ ਕਰਦਾ ਤੜਕੇ ਵਾਲੇ ਕੈਂਪ 'ਚ,
ਹੂੰ।
ਫਿਰ ਦੁਪਹਿਰ ਦਾ ਕੈਂਪ, ਫਿਰ ਸ਼ਾਮ ਦਾ ਕੈਂਪ,
ਹੂੰ।
ਤੇ ਰਾਤ ਨੂੰ 10 ਵਜੇ ਪੈਣਾ, 10 ਵਜੇ ਤੋਂ ਪਹਿਲਾਂ ਨਹੀਂ ਪੈਣਾ।
ਹੂੰ।
ਤੇ ਕੈਂਪ ਵਾਲਿਆਂ ਨੂੰ ਵੀ ਕਹਿ ਦੇਣਾ ਨਾ ਲੇਟ ਤੇ ਨਾ ਛੁੱਟੀ, ਪਹਿਲਾਂ ਹੀ ਕਹਿ ਦੇਣਾ,
ਅੱਛਾ।
ਪਹਿਲਾਂ ਹੀ ਕਹਿ ਦੇਣਾ ਨਾ ਲੇਟ ਨਾ ਛੁੱਟੀ। ਇਹ ਚੀਜ਼ ਪਹਿਲਾਂ ਹੀ ਆਪਦੇ ਮੂੰਹੋਂ ਬੋਲ ਦੇਣੀ ਆ ਵੀ ਨਾ ਕੋਈ ਮਤਲਬ ਨਹੀਂਗਾ।
ਹੂੰ।
ਜਗਰਾਵਾਂ ਤੋਂ ਲੰਗਿਆਣਾ 60 ਤੋਂ 65 ਕਿਲੋਮੀਟਰ ਬਣ ਜਾਂਦਾ,
ਜੀ।
ਤੇ 3 ਤੋਂ 4 ਖਿਡਾਰੀ ਆਏ ਹੁੰਦੇ ਆ, ਕਦੇ ਕਦੇ ਇੱਕ ਖਿਡਾਰੀ ਆਇਆ ਹੁੰਦਾ ਮੇਰੀ ਚਾਹ ਲੈ ਕੇ, ਮੈਂ ਪਹਿਲਾਂ ਐਂਟਰੀ ਮਾਰ ਦਿੰਦਾ ਜਗਰਾਵਾਂ ਤੋਂ।
ਹੂੰ। ਅੱਛਾ ਜੀ।
ਔਰ 2 ਮਹੀਨੇ ਦਾ ਕੰਟੈਕਟ ਉਹਨਾਂ ਦੇ ਨਾਲ, ਅੱਜ ਦਿਨ ਰਹਿ ਗਏ ਸਾਰੇ 10, ਤੇ ਹਰ ਰੋਜ਼ ਮੇਰਾ ਪਹਿਲਾਂ ਆਉਣਾ ਉਹਨਾਂ ਤੋਂ, ਕੋਈ ਛੁੱਟੀ ਨਹੀਂ, ਬਗੈਰ ਛੁੱਟੀ ਤੋਂ।
ਹੂੰ। ਹੂੰ। ਹੂੰ।
ਕਦੇ ਕਹਿਣਾ ਨਹੀਂ ਵੀ ਮੇਰੀ ਭੂਆ ਦੀ ਕੁੜੀ ਦਾ ਵਿਆਹ, ਮੇਰਾ ਸਿਰ ਦੁਖਦਾ, ਮੈਥੋਂ ਅੱਜ ਆਇਆ ਨਹੀਂ ਜਾਣਾ, ਮੇਰਾ ਮੋਟਰਸਾਈਕਲ ਨਾ, ਕੋਈ ਮਤਲਬ ਨਹੀਂ, ਕੋਈ ਮਤਲਬ ਨਹੀਂ, ਮੀਂਹ ਪੈਂਦਾ, ਹਨੇਰੀ ਆਉਂਦੀ ਆ, ਕੋਈ ਮਤਲਬ ਨਹੀਂ, ਮੇਰਾ ਮੋਟਰਸਾਈਕਲ ਤੁਹਾਡੇ ਗਰਾਊਂਡ 'ਚ ਆਊਗਾ ਹੀ, ਪੱਕਾ ਹੈ, ਇਹ ਮੇਰੀ ਜ਼ਿੰਮੇਵਾਰੀ ਹੈ।
ਮਨ ਨਹੀਂ ਕਦੇ ਕਹਿੰਦਾ ਵੀ ਬਹਾਨਾ ਬਣਾ ਲਾ ਕੋਈ?
ਮਨ ਅੱਕਦਾ ਹੈ, ਮਨ ਦੀ ਭਾਸ਼ਾ ਮੈਂ ਸਮਝ ਲਈ, ਮਨ ਨੂੰ ਹੀ ਫੜਨਾ ਨਾ, ਮਨ ਨੂੰ ਹੀ ਪੜਨਾ, ਮਨ ਜੀਤੇ ਜਗ ਜੀਤ ਹੈ।
<laughs> ਬਿਲਕੁਲ।
ਅਗਰ ਤੁਸੀਂ ਮਨ ਨੂੰ ਸਮਝ ਗਏ,
ਹੂੰ।
ਬਾਹਰ ਨਹੀਂ ਕੋਈ ਵੀ ਮਰਾਉਂਦਾ।
ਹੂੰ।
ਬੰਦੇ ਵਹਿਮ ਕਰ ਬੈਠੇ ਮੇਰਾ ਦੁਸ਼ਮਣ ਉਹ ਆ, ਬੰਦੇ ਵਹਿਮ ਕਰ ਬੈਠੇ ਮੇਰੇ ਤੇ ਉਹ ਲੱਗਦਾ ਹੈ, ਉਹ ਲੱਗਦਾ, ਕੋਈ ਨਹੀਂ ਲੱਗਦਾ।
ਹੂੰ।
ਤੁਹਾਡਾ ਮਨ ਤੁਹਾਨੂੰ ਮਨਾਉਣ ਦੇ ਵਿੱਚ ਸਹਾਇਕ ਹੈ। ਜੇ ਮਾਰ ਖਾਣੀ ਤੁਸੀਂ ਮਨ ਚੋਂ ਖਾਣੀ ਹੈ।
ਹੂੰ।
ਜੇ ਪੜ੍ਹਿਆ ਨਹੀਂ ਤੇ ਸਕੂਲ ਨੇ ਵਿਤਕਰਾ ਨਹੀਂ ਕੀਤਾ, ਪੜ੍ਹਿਆ ਨਹੀਂ ਤੇ ਕਿਤਾਬਾਂ ਨੇ ਵਿਤਕਰਾ ਨਹੀਂ ਕੀਤਾ, ਜੇ ਪੜ੍ਹਿਆ ਨਹੀਂ ਤੇ ਟੀਚਰ ਨੇ ਵਿਤਕਰਾ ਨਹੀਂ ਕੀਤਾ, ਜੇ ਪੜ੍ਹਿਆ ਨਹੀਂ ਤੇ ਸਮਾਂ ਮਿਲਿਆ ਤੈਨੂੰ, ਜੇ ਪੜ੍ਹਿਆ ਨਹੀਂ ਤੇਰਾ ਮਨ ਕਮਜ਼ੋਰ ਸੀ, ਤੈਨੂੰ ਪਤਾ ਨਹੀਂ ਲੱਗਿਆ, ਸਮਾਂ ਜੰਪ ਕਰਕੇ ਚਲਿਆ ਗਿਆ, ਤੂੰ ਪੜ੍ਹਿਆ ਨਹੀਂਗਾ।
ਹੂੰ। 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 ਹੂੰ।
ਰਾਈਟ?
ਬਿਲਕੁਲ।
ਹੁਨਰ ਨਹੀਂ ਸਿੱਖਿਆ, ਹੁਨਰ ਨਹੀਂ ਸਿੱਖਿਆ, ਦੁਕਾਨਾਂ ਹੈਗੀਆਂ, ਜਾਂ ਕਿਸੇ ਦੇ ਲੜ ਲੱਗ, ਕਿਸੇ ਦੇ ਪੈਰ ਫੜ ਲਾ, ਤੂੰ ਸਿੱਖ ਜਾਏਗਾ।
ਹੂੰ। ਹੂੰ।
ਕਿਸੇ ਤੋਂ ਲੱਫੜ ਖਾ, ਕਿਸੇ ਤੋਂ ਝਿੜਕਾਂ ਖਾ, ਤੂੰ ਜਾ ਕਿਸੇ ਕੋਲੇ, ਤੂੰ ਸਿੱਖ ਜਾਏਗਾ।
ਹੂੰ।
ਅੱਜ ਹੋਰ ਕੱਲ੍ਹ ਹੋਰ, ਵਕਤ ਤੁਰਿਆ ਜਾਂਦਾ ਹੈ।
ਹੂੰ।
ਮੈਨੂੰ ਪਤਾ ਨਹੀਂ ਲੱਗਿਆ ਮੈਂ 60 ਸਾਲ ਕਦੋਂ ਲੰਘਾ ਲਿਆ।
ਹੂੰ।
ਅਜੇ ਕੱਲ੍ਹ ਲੱਗ ਰਿਹਾ ਮੈਨੂੰ ਜਵਾਨੀ ਦੇ ਵਿੱਚ ਵੀ ਮੈਂ ਜਵਾਨੀ 'ਚ ਸੀਗਾ।
ਹੂੰ।
ਤੇ ਫਿਰ ਤੂੰ ਕੀ ਹੋਊਗਾ, ਹੁਨਰ ਸਿੱਖ ਜਾਏਗਾ। ਅਗਰ ਨਾ ਹੁਨਰ ਸਿੱਖਿਆ ਤੇ ਫਿਰ ਦੋਸ਼ੀ ਨਾ ਕਿਸੇ ਨੂੰ ਠਹਿਰਾਈ।
ਹੂੰ।
ਵੇਖੀ ਕਿਤੇ ਕਹਿ ਪੈਂਦਾ ਪਰਮਾਤਮਾ ਨੂੰ, ਪਰਮਾਤਮਾ ਦੋਸ਼ੀ ਨਹੀਂ ਗਾ, ਪਰਮਾਤਮਾ ਤਾਂ ਇਕਾਗਰਤਾ ਦੀ ਮੂਰਤ ਹੈ, ਉਹ ਤਾਂ ਸਾਰਿਆਂ ਨੂੰ ਦੇ ਕੇ ਭੇਜਦਾ ਸਭ ਕੁਛ।
ਹੂੰ। ਬਿਲਕੁਲ।
ਕਰੋੜਾਂ ਰੁਪਈਆਂ ਦਾ ਸਰੀਰ ਤੈਨੂੰ ਦੇ ਕੇ ਭੇਜਤਾ, 24 ਘੰਟੇ ਤੈਨੂੰ ਮਿਲ ਗਏ ਆ, ਸਾਰੀ ਚੀਜ਼ ਤੈਨੂੰ ਉਹਨੇ ਦੇ ਕੇ ਭੇਜਿਆ।
ਬਿਲਕੁਲ।
ਉਹਨੇ ਰੱਖਿਆ ਹੀ ਨਹੀਂ ਕੁਛ, ਤੇ ਉਹ ਵਿਤਕਰਾ ਕਰਦਾ ਹੀ ਨਹੀਂ ਕਿਸੇ ਨਾਲ। ਉਹ ਤਾਂ ਚਾਹੁੰਦਾ ਮੇਰਾ ਮਨੁੱਖ ਖੁਸ਼ ਹੋਵੇ, ਮੈਂ ਪੂਰਾ ਬਣਾ ਕੇ ਭੇਜਿਆ। ਹੁਣ ਮਸਲਾ ਆਪਣੇ ਤੇ ਹੈ, ਆਪਾਂ ਕੀ ਕਰਦੇ।